ਉਸ ਟਾਈਮ ਅੰਗਰੇਜ਼ਾਂ ਨਾਲ ਲੜਾਈ ਚੱਲ ਰਹੀ ਸੀ।
ਹੂੰ।
ਇਹਨਾਂ ਨੂੰ ਕੈਦ ਕੀਤਾ ਗਿਆ ਜਾਪਾਨ ਦੇ ਵਿੱਚ।
ਜੀ।
ਬਹੁਤ ਤਸੀਹੇ ਦਿੱਤੇ ਗਏ, ਭੁੱਖੇ ਪਿਆਸੇ ਰਹੇ ਉੱਥੇ।
ਹੂੰ। ਹੂੰ।
ਪਿਛੋਕੜ ਤਾਂ ਪਹਿਲਾਂ ਮਤਲਬ ਕਿ ਬਗੇਰ ਦਾ ਸੀਗਾ ਜੀ।
ਜੀ।
ਬਗੇਰਾਂ ਤੋਂ ਆ ਕੇ ਇੱਥੇ ਰਹੇ।
ਠੀਕ ਹੈ।
ਬਾਜਕ ਵੀ ਸਾਡੇ ਪਰਿਵਾਰ ਰਹਿੰਦੇ ਸੀ, ਉੱਥੇ ਵੀ ਸਾਡੀਆਂ ਜ਼ਮੀਨਾਂ ਸੀ।
ਜੀ। ਤੁਸੀਂ ਆਪਣੇ ਪਰਿਵਾਰਕ ਪਿਛੋਕੜ ਬਾਰੇ ਥੋੜ੍ਹਾ ਦੱਸਿਓ ਜੀ।
ਮੇਰੇ ਪਿਤਾ ਜੀ ਸਰਦਾਰ ਜਰਨੈਲ ਸਿੰਘ, ਤਾਇਆ ਜੀ ਬਖਤੌਰ ਸਿੰਘ, ਤਾਇਆ ਜੀ ਸੁਖਮੰਦਰ ਸਿੰਘ, ਤਿੰਨ ਭਰਾ ਸਨ।
ਜੀ।
ਭੈਣ ਕੋਈ ਹੈ ਨਹੀਂ ਸੀ ਇਹਨਾਂ ਦੀ।
ਜੀ।
ਹਾਂਜੀ, ਅਤੇ ਇਹ ਦੋ ਭਾਈ ਮਤਲਬ ਕਿ ਫੌਜ ਦੇ ਵਿੱਚ ਸਨ, ਸਰਦਾਰ ਸੁਖਮੰਦਰ ਸਿੰਘ ਤਾਇਆ ਜੀ ਅਤੇ ਸਰਦਾਰ ਜਰਨੈਲ ਸਿੰਘ।
ਜੀ। ਜੀ।
ਨੇਤਾ ਜੀ ਸੁਭਾਸ਼ ਚੰਦਰ ਬੋਸ ਨਾਲ ਇਹ ਫੌਜ ਦੇ ਵਿੱਚ ਭਰਤੀ ਹੋਏ ਸਨ ਉੱਨੀ ਸੌ ਉਨਤਾਲੀ ਦੇ ਵਿੱਚ।
ਜੀ। ਜੀ।
ਉਸ ਟਾਈਮ ਅੰਗਰੇਜ਼ਾਂ ਨਾਲ ਲੜਾਈ ਚੱਲ ਰਹੀ ਸੀ।
ਹੂੰ।
ਇਹਨਾਂ ਨੂੰ ਕੈਦ ਕੀਤਾ ਗਿਆ ਜਾਪਾਨ ਦੇ ਵਿੱਚ।
ਜੀ।
ਬਹੁਤ ਤਸੀਹੇ ਦਿੱਤੇ ਗਏ, ਭੁੱਖੇ ਪਿਆਸੇ ਰਹੇ ਉੱਥੇ।
ਹੂੰ। ਜੀ।
ਗਡੇਰੀਆਂ ਚੂਪ ਚੂਪ ਕੇ ਇਹਨਾਂ ਨੇ ਮਤਲਬ ਕਿ ਉੱਥੇ ਗੁਜ਼ਾਰਾ ਕੀਤਾ, ਦਰਖਤਾਂ ਦੇ ਪੱਤੇ ਖਾ ਖਾ ਗੁਜ਼ਾਰਾ ਕੀਤਾ।
ਜੀ।
ਬਹੁਤ ਤਸੀਹੇ ਦਿੱਤੇ ਅੰਗਰੇਜ਼ਾਂ ਨੇ ਇਹਨਾਂ ਨੂੰ।
ਹੂੰ।
ਉਸ ਤੋਂ ਬਾਅਦ ਇਹ ਉੱਥੇ ਸੱਤ ਸਾਲ ਕੈਦ ਮਤਲਬ ਕਿ ਕੱਟੀ ਇਹਨਾਂ ਨੇ, ਫਿਰ ਇਹ ਵਾਪਸ ਆ ਗਏ। ਨੇਤਾ ਜੀ ਸੁਭਾਸ਼ ਚੰਦਰ ਬੋਸ ਦੇ ਨਾਲ ਇਹ ਫੌਜ 'ਚ ਭਰਤੀ ਸੀ ਉਸ ਟਾਈਮ। ਜਦੋਂ ਦੇਸ਼ ਆਜ਼ਾਦ ਹੋਇਆ, ਫਿਰ ਇਹਨਾਂ ਨੂੰ ਛੱਡ ਦਿੱਤਾ ਗਿਆ।
ਠੀਕ ਹੈ ਜੀ।
ਹਾਂਜੀ।
ਤੁਹਾਡੇ ਦਾਦਾ ਜੀ ਦਾ ਕੀ ਨਾਮ ਸੀ?
ਉਹਨਾਂ ਦਾ ਨਾਂ ਸੰਤਾ ਸਿੰਘ।
ਸੰਤਾ ਸਿੰਘ।
ਹਾਂਜੀ, ਸੰਤਾ ਸਿੰਘ ਦੇ ਤਿੰਨ ਬੇਟੇ ਸਨ ਇਹ।
ਠੀਕ ਹੈ। ਠੀਕ ਹੈ।
ਹਾਂਜੀ।
ਤੇ ਉਹਨਾਂ ਨੂੰ ਕੋਈ ਪ੍ਰਸ਼ੰਸਾ ਪੱਤਰ ਵੀ ਮਿਲਿਆ?
ਹਾਂਜੀ, ਤਾਮਰ ਪੱਤਰ ਦਿੱਤੇ ਆ ਜੀ ਇੰਦਰਾ ਗਾਂਧੀ ਦੇ ਟਾਈਮ ਮਤਲਬ ਕਿ ਇਹਨਾਂ ਨੂੰ।
ਠੀਕ ਹੈ।
ਹਾਂਜੀ।
ਅੱਛਾ, ਇਹ ਉਹਨਾਂ ਨੂੰ।
ਹਾਂ, ਤਾਂਬੇ ਦਾ ਇਹ ਤਾਮਰ ਪੱਤਰ ਮਤਲਬ ਕਿ ਇਹਨਾਂ ਨੂੰ ਦਿੱਤਾ ਗਿਆ।
ਜੀ ਜੀ।
ਤਾਇਆ ਜੀ ਕੋਲ ਵੀ ਮਤਲਬ ਕਿ ਹੈਗੇ ਸੁਖਮੰਦਰ ਸਿੰਘ ਕੋਲ ਅਤੇ ਸਰਦਾਰ ਜਰਨੈਲ ਸਿੰਘ ਕੋਲ ਵੀ, ਫਾਦਰ ਕੋਲ।
ਜੀ। ਠੀਕ ਹੈ। ਯਾਨੀ ਕਿ ਤੁਹਾਡਾ ਜਿਹੜਾ ਪਰਿਵਾਰ ਆ ਉਹ ਸੁਤੰਤਰਤਾ, ਹਾਂ, ਉਹਨਾਂ ਸੰਗਰਾਮੀਆਂ ਦੇ ਵਿੱਚ ਆਉਂਦਾ ਅਤੇ ਦੇਸ਼ ਦੀ ਆਜ਼ਾਦੀ ਵਿੱਚ ਤੁਹਾਡੇ ਪਰਿਵਾਰ ਦਾ ਕਾਫੀ ਵੱਡਾ ਯੋਗਦਾਨ ਹੈ।
ਹਾਂ, ਸੁਤੰਤਰਤਾ ਸੰਗਰਾਮੀ ਪਰਿਵਾਰ। ਹਾਂਜੀ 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 ਹਾਂਜੀ।
ਠੀਕ ਹੈ ਜੀ। ਅਤੇ ਇਹ ਫੋਟੋ ਕਿਹਨਾਂ ਦੀ ਹੈ ਜੀ?
ਇਹ ਸਰਦਾਰ ਜਰਨੈਲ ਸਿੰਘ ਢਿੱਲੋਂ, ਸਨ of Santa Singh ਢਿੱਲੋਂ,
ਜੀ। ਜੀ। ਇਹ ਵੀ ਆਜ਼ਾਦੀ ਘੁਲਾਟੀਏ ਰਹੇ ਨੇ।
ਆਜ਼ਾਦੀ ਘੁਲਾਟੀਏ ਸਨ ਇਹ।
ਠੀਕ ਹੈ। ਇਹਨਾਂ ਨੇ ਸੱਤ ਸਾਲ ਕੈਦ ਕੱਟੀ।
ਹਾਂ, ਇਹਨਾਂ ਨੇ ਜਾਪਾਨ ਦੇ ਵਿੱਚ ਸੱਤ ਸਾਲ ਕੈਦ ਕੱਟੀ ਅੰਗਰੇਜ਼ਾਂ ਦੀ।
ਠੀਕ ਹੈ। ਠੀਕ ਹੈ। ਅਤੇ ਇਹ ਹੋਰ ਉਸ ਵਕਤ ਦੀਆਂ ਕੋਈ ਗੱਲਾਂ ਬਾਤਾਂ ਤੁਹਾਨੂੰ ਦੱਸਦੇ ਰਹੇ ਨੇ ਅੰਗਰੇਜ਼ਾਂ ਦੀਆਂ, ਉਸ ਸਮੇਂ ਦੀਆਂ ਕੋਈ ਤੁਹਾਡੇ ਨਾਲ ਸਾਂਝੀਆਂ ਕਰੀਆਂ ਹੋਣ ਕੋਈ ਗੱਲਾਂ ਇਹਨਾਂ ਨੇ?
ਨਹੀਂ, ਅੰਗਰੇਜ਼ਾਂ ਵੇਲੇ ਦੀਆਂ ਬਸ ਉਹ ਬਸ ਕਹਿੰਦੇ ਵੀ ਸਾਨੂੰ ਤਸੀਹੇ ਬਹੁਤ ਦਿੱਤੇ ਉਹਨਾਂ ਨੇ।
ਠੀਕ ਹੈ।
ਹਾਂ, ਅਤੇ ਬਾਕੀ ਇਹਨਾਂ ਦਾ ਪਤਾ ਵੀ ਨਹੀਂ ਸੀਗਾ ਪਹਿਲਾਂ, ਮਤਲਬ ਕਿ ਵੀ ਇਹ ਉੱਧਰ ਕੈਦ 'ਚ ਹੈਗੇ।
ਹਾਂ। ਠੀਕ ਹੈ।
ਫਿਰ ਇਹਨਾਂ ਨੂੰ ਬੁਲਾਇਆ ਗਿਆ, ਰੇ ਰੇਡੀਓ ਸੀ ਉਸ ਟਾਈਮ, ਰੇਡੀਓ ਸਟੇਸ਼ਨ 'ਤੇ ਮਤਲਬ ਕਿ ਬੁਲਾਇਆ ਗਿਆ ਇਹਨਾਂ ਨੂੰ।
ਜੀ। ਠੀਕ ਹੈ।
ਫਿਰ ਇਹਨਾਂ ਨੇ ਦੱਸਿਆ ਵੀ ਅਸੀਂ ਮਤਲਬ ਕਿ ਜਿਉਂਦੇ ਹਾਂ।
ਠੀਕ ਹੈ।
ਪਰਿਵਾਰ ਨੂੰ ਤਾਂ ਇਹੀ ਹੋ ਗਿਆ ਸੀ ਵੀ ਮਤਲਬ ਕਿ ਖਤਮ ਹੋ ਗਏ ਇਹ।
ਠੀਕ ਹੈ। ਕਿੰਨੇ ਕੁ ਸਾਲ ਇਹ ਗੱਲ ਚੱਲਦੀ ਰਹੀ ਵੀ ਕੁਝ ਵੀ ਪਤਾ ਨਹੀਂ ਲੱਗਿਆ?
ਇਹ ਚਾਰ ਪੰਜ ਸਾਲ ਗੱਲਬਾਤ ਚੱਲਦੀ ਰਹੀ।
ਚਾਰ ਪੰਜ ਸਾਲਾਂ ਬਾਅਦ ਜਾ ਕੇ ਪਤਾ ਲੱਗਿਆ ਵੀ ਕੋਈ ਵੀ ਜਿਉਂਦੇ ਹੈਗੇ ਨੇ।
ਹਾਂ, ਫਿਰ ਪ ਫਿਰ ਪਤਾ ਲੱਗਿਆ ਮਤਲਬ ਕਿ। ਹਾਂ ਹਾਂ, ਇਹਨਾਂ ਦੀ ਗੱਲ ਕਰਵਾਈ ਗਈ ਰੇ ਰੇਡੀਓ ਦੇ ਉੱਪਰ।
ਠੀਕ ਹੈ। ਠੀਕ ਹੈ।
ਹਾਂਜੀ।
ਫਿਰ ਪਤਾ ਲੱਗਿਆ ਕਿ ਜਿਉਂਦੇ ਨੇ।
ਹਾਂਜੀ।
ਤੇ ਫਿਰ ਛੁੱਟ ਕੇ ਆਏ ਹੋਣੇ ਆ ਜਦੋਂ ਇੱਥੇ India ਹਿੰਦੁਸਤਾਨ ਦੇ ਵਿੱਚ, ਉਦੋਂ ਬੜੇ ਜਸ਼ਨ ਮਨਾਏ ਹੋਣੇ ਆ।
ਹਾਂਜੀ। ਉਹ ਫਿਰ ਮੈਂ ਅਸੀਂ ਤਾਂ ਉਦੋਂ ਮਤਲਬ ਕਿ ਛੋਟੇ, ਪੈਦਾ ਵੀ ਨਹੀਂ ਹੋਏ ਸੀ ਉਸ ਟਾਈਮ।
ਠੀਕ ਹੈ। ਤੁਸੀਂ ਕੋਈ ਗੱਲਾਂ ਸੁਣੀਆਂ ਹੋਣੀਆਂ, ਵ- ਵੱਡਿਆਂ ਤੋਂ ਸੁਣੀਆਂ ਹੋਣੀਆਂ ਕੋਈ?
ਹੈਂ? ਹਾਂਜੀ, ਪਰਿਵਾਰ 'ਚ ਖੁਸ਼ੀ ਤਾਂ ਹੋਣੀ ਹੈ ਕਿ ਜਦੋਂ ਇੰਨੀ ਦੇਰ ਤੋਂ ਆਏ ਮਤਲਬ ਕਿ, ਅਤੇ ਕਿੱਥੇ ਤਾਂ ਉਹਨਾਂ ਦੀ ਨਾਉਮੀਦ ਹੀ ਕਰ ਛੱਡੀ ਸੀ।
ਹਾਂ। ਠੀਕ ਹੈ।
ਇੱਥੇ ਜਦੋਂ ਉਹ ਵਾਪਸ ਆਏ ਤਾਂ ਫਿਰ ਜਸ਼ਨ ਤਾਂ ਮਨਾਉਣੇ ਸੀਗੇ ਪਰਿਵਾਰ ਨੇ, ਬਹੁਤ ਖੁਸ਼ੀ ਮਨਾਈ।
ਹੂੰ ਹੂੰ। ਠੀਕ ਹੈ। ਠੀਕ ਹੈ।
ਹਾਂਜੀ।
ਠੀਕ।
ਇਹ ਫਿਰ ਨਾਲਾਗੜ੍ਹ ਦੇ ਵਿੱਚ ਨਾਇਬ ਕੋਟ ਲੱਗੇ ਰਹੇ ਆ ਕੇ।
ਅੱਛਾ, ਨਾਲਾਗੜ੍ਹ ਰਿਆਸਤ ਰਹੀ ਹੈ ਇੱਕ ਛੋਟੀ ਜਿਹੀ।
ਹਾਂਜੀ, ਨਾਲਾਗੜ੍ਹ, ਹਾਂਜੀ। ਹਾਂਜੀ ਹਾਂਜੀ, ਉੱਥੇ ਨਾਇਬ ਕੋਟ ਲੱਗ ਗਏ ਸੀਗੇ।
ਠੀਕ ਹੈ। ਨਾਇਬਕੋਟ।
ਹਾਂਜੀ, ਅਤੇ ਸਾਡੇ ਤਾਇਆ ਜੀ ਉਹ ਖੇਤੀਬਾੜੀ ਦਾ ਕੰਮ ਕਰਦੇ ਸਨ, ਸੁਖਮੰਦਰ ਸਿੰਘ।
ਠੀਕ ਠੀਕ ਹੈ।
ਹਾਂਜੀ।
ਉਹਨਾਂ ਨੇ ਖੇਤੀਬਾੜੀ।
ਹਾਂਜੀ।
ਠੀਕ ਹੈ। ਪਿੰਡ ਦੇ ਵਿੱਚੋਂ ਹੋਰ ਵੀ ਤੁਹਾਡੇ ਕੋਈ ਆਜ਼ਾਦੀ ਘੁਲਾਟੀਆ ਹੋਏ ਨੇ, ਤੁਹਾਡੇ ਧਿਆਨ 'ਚ ਹੋਣ ਕੋਈ?
ਆਜ਼ਾਦੀ ਘੁਲਾਟੀਏ ਤਾਂ ਇਹ ਆਪਣਾ ਆਜ਼ਾਦ ਹਿੰਦ ਫੌਜ ਦੇ ਵਿੱਚ ਤਾਂ ਇਹੀ ਸਨ।
ਜੀ।
ਬਾਕੀ ਰਾਮ ਸਿੰਘ ਸਿੰਘ ਆਪਣਾ ਭਾਊਆਂ ਦੇ ਵਿੱਚੋਂ, ਉਹ ਜੈਤੋ ਦੇ ਮੋਰਚੇ ਦੇ ਵਿੱਚ ਸੀ।
ਜੀ। ਠੀਕ ਹੈ।
ਹਾਂਜੀ।
ਠੀਕ ਹੈ।
ਇੱਕ ਨਰੈਣ ਸਿੰਘ ਅਕਾਲੀ ਵੱਜਦੇ ਹੈਗੇ, ਉਹ ਵੀ ਮਤਲਬ ਕਿ ਜੈਤੋ ਦੇ ਮੋਰਚੇ ਦੇ ਵਿੱਚ ਸਨ।
ਜੀ। ਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ।
ਅਤੇ ਆਜ਼ਾਦ ਹਿੰਦ ਫੌਜ 'ਚ ਇਹ ਦੋਨੇ ਹੀ ਸੀ।
ਠੀਕ ਹੈ।
ਹਾਂਜੀ।
ਪਿੰਡ ਦੀ ਕੋਈ ਹਿਸਟਰੀ ਬਾਰੇ ਤੁਹਾਨੂੰ ਕੋਈ ਜਾਣਕਾਰੀ ਹੋਵੇ ਜਿਹੜੀ ਤੁਸੀਂ ਸੁਣੀ ਹੋਵੇ ਆਪਣੇ ਬਜ਼ੁਰਗਾਂ ਕੋਲ ਇਸ ਪਿੰਡ ਬਾਰੇ?
ਇਹਦਾ ਪਿਛੋਕੜ ਤਾਂ ਪਹਿਲਾਂ ਮਤਲਬ ਕਿ ਬਗੇਰ ਦਾ ਸੀਗਾ ਜੀ।
ਜੀ।
ਬਗੇਰਾਂ ਤੋਂ ਆ ਕੇ ਇੱਥੇ ਰਹੇ।
ਠੀਕ ਹੈ।
ਬਾਜਕ ਵੀ ਸਾਡੇ ਪਰਿਵਾਰ ਰਹਿੰਦੇ ਸੀ, ਉੱਥੇ ਵੀ ਸਾਡੀਆਂ ਜ਼ਮੀਨਾਂ ਸੀ।
ਜੀ। ਠੀਕ ਹੈ।
ਹਾਂਜੀ।
ਤੇ ਇਸ ਪਿੰਡ ਦੇ ਵਿੱਚ ਖੂਹ ਕਿੰਨੇ ਸੀ ਜੀ ਜਿਹੜੇ ਤੁਸੀਂ ਦੇਖੇ?
ਚਾਰ ਖੂਹ ਸੀ ਜੀ ਇੱਥੇ।
ਅੱਛਾ, ਠੀਕ ਹੈ।
ਹਾਂਜੀ।
ਉਹਨਾਂ ਖੂਹਾਂ।
ਹਾਂ, ਉਹ ਉਹਨਾਂ ਤੋਂ ਪਾਣੀ ਭਰਿਆ ਜਾਂਦਾ ਸੀ ਪਹਿਲਾਂ ਖੂਹਾਂ ਤੋਂ, ਉਦੋਂ ਨਲਕੇ ਹੁੰਦੇ ਅਤੇ ਬਸ ਇਹ ਖੂਹ ਹੁੰਦਾ।
ਠੀਕ ਹੈ। ਠੀਕ ਹੈ। ਹੂੰ। ਠੀਕ।
ਹਾਂਜੀ।
ਠੀਕ।